ਸਾਰਾ ਪੰਜਾਬ ਬੰਦ ਹੈ ਹਰੇਕ ਪਾਸੇ ਸਾਨੂੰ ਵਧੀਆ ਰਿਸਪਾਂਸ ਮਿਲਿਆ ਇਹ ਮੌਂਟੀਪਾਰਲੋ ਦੀ ਫੈਕਟਰੀ ਹੈ ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ ਅੰਦਰ 70-80 ਬੰਦੇ ਕੰਮ ਅੰਦਰ ਕਰ ਰਹੇ ਨੇ ਅਸੀਂ ਬੇਨਤੀ ਕਰਨ ਲਈ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਅਸੀਂ ਇਹਨਾਂ ਨੂੰ ਹੁਣ ਵੀ ਰਿਕਵੈਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਕਿ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ ਹੁਣ ਅਸੀਂ ਆਪਣੀ ਜਿਹੜੀ ਸਾਡੀ ਇੱਥੇ ਲੁਧਿਆਣਾ ਜਿਹੜੀ ਹਾਈ ਕਮਾਂਡ ਹੈਗੀ ਯਾਰ ਇਹਦਾ ਮੀਟਿੰਗ ਕਰਕੇ ਜੇ ਕੋਈ ਕਰਨੇ ਆ ਵੀ ਕਿ ਇਸਦੇ ਅਸੀਂ ਕੀ ਐਕਸ਼ਨ ਲੈਣਾ ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ ਜਿਹੜੇ ਇਹਨਾਂ ਨੇ ਸਾਡ ਨਾਲ ਆਪਣਾ ਵਿਵਹਾਰ ਕੀਤਾ ਆ ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਬਾਈ ਜੀ ਰਿਕੁਐਸਟ ਕੀਤੀ ਹੱਥ ਜੋੜ ਕੇ ਬੇਨਤੀ ਕੀਤੀ ਆ ਬਾਈ ਸਾਰੇ ਅਦਾਰੇ ਪੂਰੇ ਪੰਜਾਬ ਦੇ ਬੰਦ ਨੇ ਕਿ ਇਕੱਲੇ ਖੋਲੀ ਬੈਠੇ ਨੇ ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ ਜੋ ਵੀ ਹੈਗਾ ਯਾ ਦੂਜੀਆਂ ਸਟੇਟਾਂ ਵਾਲੇ ਵੀ ਆ ਕੇ ਇੱਥੇ ਕੰਮ ਕਰ ਲਏ ਨੇ ਸਾਨੂੰ ਕਿਸੇ ਨਾਲ ਕੋਈ ਦਿੱਕਤ ਨਹੀਂ ਹੈਗੀ ਪਰ ਜਦੋਂ ਅਸੀਂ ਇੱਕ ਹੱਥ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ ਔਰ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ ਸਭ ਨੇ ਕਿਹਾ ਸੀ ਬੰਦ ਰੱਖਾਂਗੇ ਪਰ ਇਹ ਮੌਂਟੀ ਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਆ ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵਿਰੋਧ ਮੌਂਟੀ ਕਾਰਲੋ ਉਸ ਵਾਲਿਆਂ ਨੇ ਇਹ ਆਜੋ ਫਿਰ ਸਿੱਧੇ ਹੋ ਗਏ ਜਿਵੇਂ ਆਬਾਨੀਆਂ ਦਾ ਸਟੋਰ ਬੰਦ ਕੀਤੇ ਸੀਗੇ ਇਹਨਾਂ ਦਾ ਸਮਾਨ ਲੈਣਾ ਇਹ ਦਾ ਬੇਰਾ ਮਤਲਬ ਸਾਡੇ ਉਲਟ ਨੇ ਇਹ ਸਾਡੀਆਂ ਗੱਲਾਂ ਨਹੀਂ ਸੁਣਦੇ ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾਉ ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ ਇਹਨਾਂ ਤੋਂ ਮਾਲ ਲੈਣਾ ਬੰਦ ਕਰੋ ਇਹਨਾਂ ਨੂੰ ਅਕਲ ਆ ਜੂਗੀ ਕਿ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਹੈ ਪੰਜਾਬ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਇਹਨਾਂ ਨੂੰ ਜਦੋਂ ਵਪਾਰਕ ਸੱਤ ਲੱਗਦੀ ਆ ਉਦੋਂ ਹੀ ਸੁਣਦੇ ਨੇ ਉਂਝ ਨਹੀਂ ਸੁਣਦੇ ਮੈਂ ਹੱਥ ਜੋੜ ਕੇ ਸਾਰੇ ਕਿਸਾਨ ਵਪਾਰਾਂ ਨੂੰ ਬੇਨਤੀ ਕਰੂੰਗਾ ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ ਮੁੰਡੀ ਕਰ ਲਓ ਵੀਰੇ ਬੰਦ ਕਰੋ ਇਹ ਸਾਡੇ ਨਾਲ ਨਹੀਂ ਹੈਗੇ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਹਾਂ ਲੇਕਿਨ ਇਸਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ ਪਰ ਸਵੇਰੇ ਗਏ ਆ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲਿਆ ਤੇ ਅਸੀਂ ਇਹ ਮੌਂਟੀਕਰਲ ਵਾਲਿਆਂ ਦੀ ਆ ਜੀ ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੋਇਆ ਜੀ ਮੈਸੇਜ ਤਾਂ ਦੇਖੋ ਹਰ ਇੱਕ ਬੱਚੇ-ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਾ ਵੀ ਪੰਜਾਬ ਬੰਦਾ ਤੇ ਉਸ ਤੋਂ ਵੀ ਜਦ ਜਦੋਂ ਅਸੀਂ ਚੱਲ ਕੇ ਫੱਟ ਚੱਲ ਕੇ ਚੱਲੇ ਕੋਲੇ ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ ਤੇ ਜਿਹੜਾ ਹੁਣ ਗੇਟ ਨਹੀਂ ਖੋਲਿਆ ਗਿਆ ਉਹ ਤਾਂ ਕਿੱਦਾਂ ਦੇ ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ ਪਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਦੀ ਕਾਲ ਸੀਗੀ ਤੇ ਅਸੀਂ ਇਹਦੀ ਕਈ ਦਿਨ ਮੰਦਰ ਖਾਦੀਏ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਅਗਾਹ ਕਰਤਾ ਪ੍ਰਸ਼ਾਸਨ ਨੂੰ ਸਖਨ ਵੀਰਾਂ ਨੂੰ ਕੀ ਪੀਂ ਕਰਦੇ ਸਖਨ ਵੀਰਾਂ ਨੂੰ ਅਪੀਲ ਕਰਦੇ ਆਂ ਅਸੀਂ ਵੀ ਜਿੱਥੇ ਵੀ ਕਿਤੇ ਮੌਂਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਤੁਸੀਂ ਆਮ ਬ੍ਰਾਂਡਰ ਕੱਪੜੇ ਖਰੀਦਦੇ ਹੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀ ਇੰਤਜ਼ਾਰੀਆਂ ਕਿਉਂ ਭਰੀਏ ਇਹ ਮੇਰੀ ਪਰ ਜੋ ਰੋਪੀਲਾ ਕਿਸਾਨ ਵੀਰਾਂ ਨੂੰ ਸਾਡੇ ਜੂਥ ਨੂੰ ਵੀ ਪੀਲਾ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਫੈਕਟਰੀ ਹੈ ਕਿੱਥੇ ਕਿੱਥੇ ਆ ਇਹ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਜੀ ਤੁਹਾਨੂੰ ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ ਉਹਦੇ ਤੇ ਸਟੇਟਾ ਇਹ ਰੋਡ ਦੇ ਨਾਲ ਆ ਦੁਬਾਰ ਇਹਨਾਂ ਦੀਆਂ ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ ਸਾਰਾ ਪੰਜਾਬ ਬੰਦਾ ਹਰੇਕ ਪਾਸੇ ਸਾਨੂੰ ਵਧੀਆ ਰਿਸਪਾਂਸ ਮਿਲਿਆ ਇਹ ਮੌਂਟਿਪਾਰਲੋ ਦੀ ਫੈਕਟਰੀ ਹੈ ਤੁਸੀਂ ਉੱਪਰ ਦੇਖ ਸਕਦੇ ਹੋ ਇਹਨਾਂ ਦਾ ਆਪਣਾ ਮਾਰਕਾ ਜੋ ਹੈਗਾ ਆ ਇਹਨਾਂ ਨੇ ਜੋ ਸਾਡੇ ਕੋਲ ਰਿਪੋਰਟ ਆਈ ਹੈ ਵੰਦਰ 70 80 ਬੰਦੇ ਕੰਮ ਅੰਦਰ ਕਰ ਰਹੇ ਨੇ ਅਸੀਂ ਬੇਨਤੀ ਕੱਲੀ ਕਲੀ ਫੈਕਟਰੀ ਨੂੰ ਜਾ ਕੇ ਬੇਨਤੀ ਕੀਤੀ ਸੀ ਵੀ ਆਪਣੀਆਂ ਜਿੰਨੀਆਂ ਫੈਕਟਰੀਆਂ ਬੰਦ ਰੱਖਿਓ ਪਰ ਇਹਨਾਂ ਨੇ ਸਾਡੀ ਨਹੀਂ ਸੁਣੀ ਅਸੀਂ ਇਹਨਾਂ ਨੂੰ ਹੁਣ ਵੀ ਰਿਕਵੈਸਟ ਕਰਨ ਆਏ ਸੀ ਵੀ ਆਪਣਾ ਜਿਹੜੇ ਤੁਹਾਡੇ ਕੋਲ ਮੁਲਾਜ਼ਮ ਕੰਮ ਕਰ ਰਹੇ ਨੇ ਕਿਰਪਾ ਕਰਕੇ ਸਾਡਾ ਸਾਥ ਦਿਓ ਵੀ ਉਹ ਫੈਕਟਰੀ ਅੱਜ ਦਾ ਦਿਨ ਬੰਦ ਕਰਕੇ ਵੀ ਤੁਸੀਂ ਇਹਨਾਂ ਨੂੰ ਬਾਹਰ ਕੱਢੋ ਪਰ ਇਹਨਾਂ ਨੇ ਇੱਥੇ ਸਾਡੀ ਬਿਲਕੁਲ ਨਹੀਂ ਸੁਣੀ ਹੁਣ ਅਸੀਂ ਆਪਣੀ ਜਿਹੜੀ ਸਾਡੀ ਇੱਥੇ ਲੁਧਿਆਣੇ ਜਿਹੜੀ ਹਾਈ ਕਮਾਂਡ ਹੈਗੀ ਹੈ ਇਹਦਾ ਮੀਟਿੰਗ ਕਰਕੇ ਜੇ ਕੋਈ ਕਰਨੇ ਆ ਵੀ ਇਸਦੇ ਅਸੀਂ ਕੀ ਐਕਸ਼ਨ ਲੈਣਾ ਹੋ ਸਕਦਾ ਵੀ ਹੁਣ ਅਸੀਂ ਫੈਕਟਰੀ ਦੇ ਗੇਟ ਅੱਗੇ ਪੱਕੇ ਹੀ ਬੈਠ ਜਾਈਏ ਜਿਹੜੇ ਇਹਨਾਂ ਨੇ ਸਾਡਾ ਆਪਣਾ ਵਿਵਹਾਰ ਕੀਤਾ ਆ ਅਸੀਂ ਇਹਨਾਂ ਨਾਲ ਗੱਲ ਕਰਨ ਆਏ ਆ ਪੰਜਾਬੀ ਦੇ ਵਿੱਚ ਕਹਿਣ ਆਏ ਆ ਵੀ ਬਾਈ ਜੀ ਰਿਕੁਐਸਟ ਕੀਤੀ ਹੱਥ ਜੋੜ ਕੇ ਬੇਨਤੀ ਕੀਤੀ ਹੈ ਬਾਈ ਸਾਰੇ ادارے ਪੂਰੇ ਪੰਜਾਬ ਦੇ ਬੰਦ ਨੇ ਇਕੱਲੇ ਖੋਲੀ ਬੈਠੇ ਨੇ ਔਰ ਸਾਨੂੰ ਇਹ ਵੀ ਪਤਾ ਲੱਗਿਆ ਵੀ ਇਹਦੇ ਇਸ ਟਾਈਮ ਇਹਦੇ ਅੰਦਰ ਪੰਜਾਬੀ ਮੁੰਡਾ ਕੋਈ ਕੰਮ ਨਹੀਂ ਕਰ ਰਿਹਾ ਜੋ ਵੀ ਹੈਗਾ ਆ ਦੂਜੀਆਂ ਸਟੇਟਾਂ ਵਾਲੇ ਵੀ ਆ ਕੇ ਇੱਥੇ ਕੰਮ ਕਰ ਰਹੇ ਨੇ ਸਾਨੂੰ ਕਿਸੇ ਨਾਲ ਕੋਈ ਦਿੱਕਤ ਨਹੀਂ ਹੈਗੀ ਪਰ ਜਦੋਂ ਅਸੀਂ ਇੱਕ ਫੱਤ ਜੋੜ ਕੇ ਬੇਨਤੀ ਕੀਤੀ ਸੀ ਪੂਰੇ ਪੰਜਾਬ ਦੇ ਵਿੱਚ ਵੀ ਸਾਰੇ ਅਦਾਰੇ ਬੰਦ ਰਹਿਣ ਔਰ ਸਾਨੂੰ ਰਿਸਪੌਂਸ ਵੀ ਵਧੀਆ ਮਿਲਿਆ ਸੀਗਾ ਸਭ ਨੇ ਕਿਹਾ ਸੀ ਬੰਦ ਰੱਖਾਂਗੇ ਪਰ ਇਹ ਮੌਂਟੀ ਕਾਰਲੋ ਵਾਲਿਆਂ ਨੇ ਇਹ ਫੈਕਟਰੀ ਖੋਲੀ ਰੱਖੀ ਹੈ ਔਰ ਮੈਂ ਕਿਸਾਨ ਭਰਾਵਾਂ ਨੂੰ ਬੇਨਤੀ ਕਰੂੰਗਾ ਵਿਰੋਧ ਮੌਂਟੀ ਕਾਰਲੋ ਉਸ ਵਾਲਿਆਂ ਨੇ ਇਹ ਆਜੋ ਫਿਰ ਸਿੱਧੇ ਹੋ ਗਏ ਜਿਵੇਂ ਆਬਾਨੀਆਂ ਦਾ ਸਟੋਰ ਬੰਦ ਕੀਤੇ ਸੀਗੇ ਇਹਨਾਂ ਦਾ ਸਮਾਨ ਲੈਣਾ ਬੰਦ ਕਰ ਦਿਓ ਇਹ ਤਾਂ ਵੇਖਦਾ ਮਤਲਬ ਸਾਡੇ ਉਲਟ ਨੇ ਇਹ ਸਾਡੀਆਂ ਗੱਲਾਂ ਨਹੀਂ ਸੁਣਦੇ ਇਹਨਾਂ ਨੂੰ ਵਪਾਰ ਦੇ ਵਿੱਚ ਘਾਟਾ ਪਾ ਪੰਜਾਬ ਦੇ ਹਰੇਕ ਕਿਸਾਨ ਨੂੰ ਮੈਂ ਬੇਨਤੀ ਕਰੂੰਗਾ ਹਰੇਕ ਵਪਾਰੀ ਨੂੰ ਬੇਨਤੀ ਕਰੂੰਗਾ ਇਹਨਾਂ ਤੋਂ ਮਾਲ ਲੈਣਾ ਬੰਦ ਕਰੋ ਇਹਨਾਂ ਨੂੰ ਅਕਲ ਆ ਜੂਗੀ ਵੀ ਕਿਵੇਂ ਆਪਣਾ ਪੰਜਾਬੀਆਂ ਦਾ ਸਾਥ ਦੇਣਾ ਹੈ ਪੰਜਾਬ ਦੇ ਵਿੱਚ ਕੀ ਕਰਨਾ ਹੈ ਕੀ ਨਹੀਂ ਕਰਨਾ ਇਹਨਾਂ ਨੂੰ ਜਦੋਂ ਵਪਾਰਕ ਸੱਤ ਲੱਗਦੀ ਆ ਉਦੋਂ ਹੀ ਸੁਣਦੇ ਨੇ ਉਂਝ ਨਹੀਂ ਸੁਣਦੇ ਮੈਂ ਹੱਥ ਜੋੜ ਕੇ ਸਾਰੇ ਕਿਸਾਨ ਵਪਾਰਵਰ ਬੇਨਤੀ ਕਰੂੰਗਾ ਜਿਹੜੀ ਮਰਜ਼ੀ ਕੰਪਨੀ ਦਾ ਛੋਟੀ ਮੋਟੀ ਦਾ ਸਮਾਨ ਲੈ ਲਓ ਮੰਡੀ ਕਰ ਲਓ ਆ ਵੀਰੇ ਬੰਦ ਕਰੋ ਇਹ ਸਾਡੇ ਨਾਲ ਨਹੀਂ ਹੈਗੇ ਫੈਕਟਰੀ ਨੂੰ ਅਸੀਂ ਬੇਨਤੀ ਕਰ ਚੁੱਕੇ ਆ ਲੇਕਿਨ ਇਸ ਨੇ ਇਹਦੇ ਤੇ ਕੋਈ ਬਹੁਤਾ ਅਸਰ ਨਹੀਂ ਹੋਇਆ ਅਸੀਂ ਸਵੇਰੇ ਗਏ ਆ ਤਾਂ ਇਹਨਾਂ ਨੇ ਸਾਨੂੰ ਗੇਟ ਹੀ ਨਹੀਂ ਖੋਲਿਆ ਅਸੀਂ ਇਹ ਮੌਂਟੀ ਕਰ ਲੋ ਵਾਲਿਆਂ ਦੀ ਹੈ ਜੀ ਤੇ ਅਸੀਂ ਬਿਲਕੁਲ ਮੈਸੇਜ ਲਾਇਆ ਹੋਇਆ ਜੀ ਮੈਸੇਜ ਤਾਂ ਦੇਖੋ ਹਰ ਇੱਕ ਬੱਚੇ-ਬੱਚੇ ਨੂੰ ਪਤਾ ਕਿੰਨੇ ਦਿਨਾਂ ਦਾ ਮੈਸੇਜ ਲੱਗਿਆ ਵੀ ਪੰਜਾਬ ਬੰਦਾ ਤੇ ਉਸ ਤੋਂ ਵੀ ਜਦੋਂ ਜਦੋਂ ਅਸੀਂ ਚੱਲ ਗਏ ਫਤ ਚੱਲ ਕੇ ਚਲੇ ਉਹਨਾਂ ਕੋਲੇ ਤੇ ਉਹਨਾਂ ਤੇ ਅਸਰ ਹੋਣਾ ਚਾਹੀਦਾ ਤੇ ਜਿਹੜਾ ਹੁਣ ਗੇਟ ਨਹੀਂ ਖੋਲਿਆ ਗਿਆ ਉਹਦਾ ਵੀ ਕਿੱਦਾਂ ਦੇ ਉਹਦਾ ਦੇਖੋ ਅਸੀਂ ਬਾਈਕਾਟ ਕਰਾਂਗੇ ਇਹਦਾ ਪਰ ਹੋ ਸਕਦਾ ਜੇ ਇੱਕ ਦਿਨ ਦੀ ਬੰਦ ਦੀ ਕਾਲ ਸੀਗੀ ਤੇ ਅਸੀਂ ਇਹਦੇ ਕਈ ਦਿਨ ਮੰਨ ਰਖਾ ਦਈਏ ਪ੍ਰਸ਼ਾਸਨ ਨੂੰ ਕਹਿ ਦਿੱਤਾ ਗਿਆ ਲਗਾ ਕਰਤਾ ਪ੍ਰਸ਼ਾਸਨ ਨੂੰ ਕਿਸਾਨ ਵੀਰਾਂ ਨੂੰ ਕੀ ਪੀਕ ਕਰਦੇ ਆਂ ਕਿਸਾਨ ਵੀਰਾਂ ਨੂੰ ਅਪੀਲ ਇਹ ਕਰਦੇ ਆਂ ਸੀ ਵੀ ਜਿੱਥੇ ਵੀ ਕਿਤੇ ਮੌਂਟੀ ਕਾਰਲੋ ਦੇ ਆਪਾਂ ਨੂੰ ਜਿਹੜੇ ਤੁਸੀਂ ਆਮਾ ਬ੍ਰਾਂਡਰ ਕੱਪੜੇ ਖਰੀਦਦੇ ਹੋ ਸਾਰੇ ਵੀਰਾਂ ਨੂੰ ਬੇਨਤੀ ਆ ਵੀ ਉਹਦਾ ਬਾਈਕਾਟ ਕਰੋ ਜਦੋਂ ਇਹ ਸਾਡੇ ਨਾਲ ਨਹੀਂ ਤਾਂ ਅਸੀਂ ਇਹਨਾਂ ਦੀ ਇੰਤਜ਼ਾਰੀਆਂ ਕਿਉਂ ਭਰੀਏ ਇਹ ਮੇਰੀ ਪੁਰਜੋ ਅਪੀਲ ਆ ਕਿਸਾਨ ਵੀਰਾਂ ਨੂੰ ਸਾਡੇ ਜੂਥ ਨੂੰ ਅਪੀਲ ਖਾਸ ਕਰਕੇ ਵੀ ਉਹ ਇਸ ਚੀਜ਼ ਦਾ ਧਿਆਨ ਰੱਖਣ ਕਿ ਫੈਕਟਰੀ ਹੈ ਕਿੱਥੇ ਕਿੱਥੇ ਆ ਇਹ ਮੇਰੇ ਪਿਛਲੇ ਪਾਸੇ ਨਜ਼ਰ ਆਉਂਦੀ ਈ ਤੁਹਾਨੂੰ ਇਹ ਬਿਜਲੀਪੁਰ ਪਿੰਡ ਨੂੰ ਚੰਡੀਗੜ੍ਹ ਰੋਡ ਤੋਂ ਬਿਜਲੀਪੁਰ ਨੂੰ ਰੋਡ ਜਾਂਦਾ ਉਹਦੇ ਤੇ ਸਟਾ ਇਹ ਰੋਡ ਦੇ ਨਾਲ ਆ ਦਵਾਰ ਇਹਨਾਂ ਦੀਆਂ ਨਾਲ ਪਿਛਲੇ ਪਾਸੇ ਦੇਖ ਸਕਦੇ ਹੋ ਤੁਸੀਂ